ਕਹਿ ਕੇ ਕੁਝ ਨੀ ਪੰਜਾਬ ਵਿੱਚ ਰੱਖਿਆ, ਕਰ ਆਈਲੈਟਸ ਤੁਰੇ ਜਾਣ ਬਾਹਰ ਨੂੰ। ਉਹ ਯੂਪੀ ਤੇ ਬਿਹਾਰ ਵਾਲੇ ਆਣ ਕੇ ਸਭ ਸਾਂਭੀ ਜਾਣ ਸਾਡੇ ਕਾਰੋਬਾਰ ਨੂੰ। ਆਉਣ ਵਾਲਾ ਸਮਾਂ ਸਾਫ਼ ਦਿਸਦਾ, ਬਾਕੀ ਆਪੇ ਤੁਸੀਂ ਲਾ ਲਿਓ ਹਿਸਾਬ ਨੂੰ। ਨਹੀਂ ਤਾਂ ਸਾਡੇ ਤੇ ਬਈਆਂ ਦਾ ਰਾਜ ਹੋਊਗਾ, ਸਾਂਭ ਸਕਦੇ ਤਾਂ ਸਾਂਭ ਲਓ ਪੰਜਾਬ ਨੂੰ। ਨਹੀਂ ਤਾਂ ਸਾਡੇ ਤੇ ਬਈਆਂ ਦਾ ਰਾਜ ਹੋਊਗਾ, ਸਾਂਭ ਸਕਦੇ ਤਾਂ ਸਾਂਭ ਲਓ ਪੰਜਾਬ ਨੂੰ। ਵਿਗੜੇ ਹਾਲਾਤ ਪਏ ਪੰਜਾਬ ਦੇ, ਆਓ ਰਲ ਮਿਲ ਇਹਨਾਂ ਨੂੰ ਸੁਧਾਰੀਏ। ਕੁਝ ਨਸ਼ਿਆਂ ਨੇ ਪਹਿਲਾਂ ਹੀ ਉਜਾੜਤਾ, ਹੁਣ ਰਹਿੰਦਾ ਖੂੰਹਦਾ ਇੰਜ ਨਾ ਉਜਾੜੀਏ। ਗੁਰੂਆਂ ਤੇ ਪੀਰਾਂ ਦੀ ਜੋ ਧਰਤੀ ਉੱਤੇ ਪਾਣ ਦੀਆਂ ਵੱਜਣ ਪਿਚਕਾਰੀਆਂ। ਪਿੱਛੇ ਦੌਲਤਾਂ ਤੇ ਸ਼ੌਹਰਤਾਂ ਤੇ ਭੱਜਦੇ, ਗਵਾ ਬੈਠੇ ਹੋ ਨਾ ਕਿਤੇ ਸਰਦਾਰੀਆਂ। ਪਿੱਛੇ ਦੌਲਤਾਂ ਤੇ ਸ਼ੌਹਰਤਾਂ ਤੇ ਭੱਜਦੇ, ਗਵਾ ਬੈਠੇ ਹੋ ਨਾ ਕਿਤੇ ਸਰਦਾਰੀਆਂ। ਇੱਥੇ ਮਿਹਨਤਾਂ ਦਾ ਮੁੱਲ ਕੋਈ ਪਾਉਣ ਨਾ, ਜੇ ਪੁੱਛੀਏ ਤਾਂ ਦਿੰਦੇ ਜਵਾਬ ਆ। ਭਗਤ ਸਿਉਂ ਨੀ ਮੈਨੂੰ ਲੱਗਦਾ, ਤੇਰੇ ਸੁਪਨਿਆਂ ਵਾਲਾ ਏ ਪੰਜਾਬ ਆ। ਭਗਤ ਸਿਉਂ ਨੀ ਮੈਨੂੰ ਲੱਗਦਾ, ਤੇਰੇ ਸੁਪਨਿਆਂ ਵਾਲਾ ਏ ਪੰਜਾਬ ਆ। ਸਾਰੇ ਮਸਲਿਆਂ ਦਾ ਆਪੇ ਹੱਲ ਹੋਊਗਾ, ਜੇ ਬੱਬਲੇ ਦੇ ਮੰਨ ਲੋ ਵਿਚਾਰ ਨੂੰ। ਤੁਸੀਂ ਪੜ੍ਹੇ ਲਿਖਿਆਂ ਨੂੰ ਦੇਵੋ ਨੌਕਰੀ, ਮੇਰੀ ਬੇਨਤੀ ਆ ਇਹ ਸਰਕਾਰ ਨੂੰ। ਤੁਸੀਂ ਪੜ੍ਹੇ ਲਿਖਿਆਂ ਨੂੰ ਦੇਵੋ ਨੌਕਰੀ, ਮੇਰੀ ਬੇਨਤੀ ਆ ਇਹ ਸਰਕਾਰ ਨੂੰ।
ਵੀਡੀਓ ਚੰਗੀ ਲੱਗੀ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।